ਲੋ ਬਾਈ, ਬੱਦਲਵਾਈ ਪੂਰੀ, ਦੇਖਦੇ ਹੁਣ ਵੀ ਮੀਂਹ ਆਉਂਦਾ ਕਿ ਨਹੀਂ। ਇੱਧਰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉੱਧਰ ਬੈਠੇ ਬੰਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਗੱਗੇ ਬਾਈ, ਅੱਜ ਸਾਜਰੇ ਸਾਜਰੇ ਦਰਸ਼ਨ ਦੇ ਦਿੱਤੇ।
ਬਸ ਮੈਚ ਅੱਜ ਯਾਰ, ਮੈਚ ਕੈਂਸਲ ਹੋ ਗਿਆ।
ਕਦ?
ਮੀਂਹ ਪਵਾਤਾ।
ਹਾਂ ਬਾਈ, ਮੀਂਹ ਬਹੁਤ ਪਵਾਤਾ ਕਹਿੰਦਾ ਮਾਸੜ ਨੇ।
ਬਾਬਾ ਮੀਂਹ ਪਵਾਤਾ, ਉਧਰ ਫਸਲਾਂ ਸੁੱਕ ਜਾਂਦੇ, ਮੈਚ ਅਗਲੇ ਹਫ਼ਤੇ ਹੋ ਜਾਊਗਾ।
ਆ ਰੱਖ
ਹੈ ਦਿਨ ਮੁੱਕ ਕੇ ਗਾਹਾਂ ਹੋ ਗਿਆ, ਸਿਆਲ ਆ ਗਿਆ, ਧੁੰਦ ਪੈਣ ਲੱਗ ਜਾਣੀ।
ਘਾਟਾ ਤਾਂ ਨਹੀਂ ਕੋਈ?
ਮੈਂ ਤਾਂ ਕਿਹਾ ਵੀ ਭਾਈ ਕੋਈ ਨਾ, ਮੈਚ ਤਾਂ ਅਗਲੇ ਹਫ਼ਤੇ ਹੋ ਜਾਊਗਾ, ਮੀਂਹ ਜ਼ਰੂਰੀ ਹੈ।
ਹਾਂ। ਅੱਛਾ।
ਜੇ ਹੁਣ ਮੈਚ ਨਹੀਂ ਹੋਏ ਤੇ ਮੈਂ ਰੇੜਾ ਕੱਖਾਂ ਦਾ ਵੱਢ ਲੈ, ਕੱਖਾਂ ਦੇ ਉਹਦੇ ਕਹਿੰਦਾ ਮੈਂ
ਰੇੜਾ ਲਿਆਂਦਾ ਨਾਲੇ ਇਹਨੂੰ ਪਤਾ ਕਿਆ ਲਿਆਂਦਾ।
ਆਹ ਤਾਂ ਇੱਥੇ ਬੈਠ।
ਨਹੀਂ, ਰੇੜਾ ਗਿਆ ਵਾ ਹਲੇ।
ਰੇੜਾ ਇੱਕ ਹੋਰ ਲਿਆਂਦਾ।
ਹੈਂ? ਹਾਂ, ਹਾਲੇ ਗਿਆ ਵਾ ਰੇੜਾ, ਰੇੜਾ ਹਲੇ ਗਿਆ ਵਾ ਇਹ।
ਇੱਕ ਹੋਰ ਲਿਆਂਦਾ ਸੀ।
ਬਾਕੀ ਇਹਦੇ ਜਿਹੜਾ ਇਹਦਾ ਉੱਥੇ ਜ਼ੋਰ ਮਾਰਨਾ ਤਾਂ ਉਹੀ ਕੰਮ ਕਰਿਆ ਜਾਂਦਾ ਵਾ, ਇਹਦੇ ਕਢਾ ਲਿਆ ਪਾਣੀ ਜਿਹੜਾ ਹੈਗਾ ਤਾਂ ਸਰੀਰ ਦਾ, ਗਰਮੀ ਆਉਣੀ ਸੀ।
ਅੱਛਾ, ਸਾਜਰੇ ਸਾਜਰੇ ਲਾਤਾ।
ਸਾਜਰੇ ਉੱਠੇ ਦਾ ਫਾਇਦਾ ਤਾਂ ਹੈਗਾ।
ਹਾਂ।
ਮਿਲ ਗਿਆ ਬਸ ਇਹਨੂੰ ਉੱਥੇ ਰਸਤੇ 'ਚ ਮਿਲ ਗਿਆ, ਮੈਂ ਕਹਿੰਦਾ ਚੱਲੀਏ ਭਾਈ।
ਠੀਕ ਹੈ।
ਮੈਂ ਕਿਹਾ ਚੱਲ ਫਿਰ, ਹਾਲੇ ਅਸੀਂ ਉੱਧਰ ਲਿਜਾਣਾ ਤਾਂ।
ਉੱਥੇ ਗਏ ਨਹੀਂ, ਉੱਥੇ ਕੱਲਾ ਗਰਮੀ ਹੁੰਦਾ ਬੰਦਾ।
ਕਿੱਥੇ?
ਨੁੱਚੜਿਆ ਪਿਆ ਉਹ।
ਉਹ ਮੰਨਿਆ ਨਹੀਂ, ਐਤਵਾਰ ਸੀਗਾ, ਮਨਾ ਅੱਜ ਫਿਰ।
ਕੌਣ?
ਪਰਸੋਂ ਵੀ ਲਾਰੇ ਲਾ ਦਿੱਤੇ ਨੇ।
ਬਾਪੂ।
ਜਿਹਦੀ ਗੱਲ ਕਰਦੇ ਤੁਸੀਂ।
ਹਾਂ।
ਅੱਛਾ, ਉਹ ਉੱਧਰ?
ਪਰਸੋਂ ਕਹਿੰਦਾ ਬਰਗਰ ਖਾਣੇ ਆ। ਅੱਜ ਖਾਂਦੇ ਬਰਗਰ ਪਰਸੋਂ ਦੇ।
ਹਾਂ।
ਤਿੰਨ ਲੈ, ਤਿੰਨ ਰੇਹੜੀਆਂ ਭਰ ਲੈਂਦੇ, ਕੁਝ ਵੀ ਨਹੀਂ। ਅੱਜ ਐਤਵਾਰ ਮਨਾਉਣਾ ਉਹਦਾ।
ਅੱਛਾ, ਜਾਣੀ ਅੱਜ ਪਾਰਟੀ ਚੱਲਣੀ ਆ।
ਹੁਣ ਰੇਹੜੀ ਫੇਰ ਭਰਾ ਲੈਂਦੇ ਸੀ। ਹੁਣ ਗੌਰ ਕਰ ਲੈ।
ਮੈਨੂੰ ਫੋਨ ਕਰਿਆ ਉਹਨੇ ਤੋਂ ਰਾਤ ਨੂੰ।
ਮੈਂ ਕਿਹਾ ਮੈਂ ਬਾਈ ਦੋ ਹੋਰ ਭਰ ਲੈਣਾ, ਠੰਡਾ ਮੌਸਮ ਆ ਹੁਣ। ਜ਼ੋਰ ਮਾਰਨਾ, ਜ਼ੋਰ ਮਾਰ ਲੈਂਦੇ ਅਸੀਂ।
ਖਾਣੇ।
ਠੰਡੇ ਜੋ ਗਈ ਲੋ।
ਉਹ ਤਾਂ ਇੱਕੋ ਨਹੀਂ ਮੋਣਾ, ਕਿਹੜੀ ਕਹਿ
ਅੱਜ ਬਰਗਰਾਂ ਨਾਲ ਖਾਣਾ, ਪਨੀਰ ਦੇ ਪਕੌੜੇ ਕਰਾਓ।
ਅੱਛਾ।
ਮੌਸਮ ਠੰਡਾ।
ਉੱਪਰੇ।
ਜਮਾ ਹੀ ਮਾਰ ਲਓ।
ਹੁਣ ਤਾਂ ਉਹ ਵੀ ਲੰਘ ਗਈ।
ਚਿਕਨ ਧਰ ਲਓ।
ਬਾਈ ਆ ਮਾਰੀ ਗੱਲ, ਆ ਮਾਰੀ ਗੱਲ ਤੇਰੇ ਬਾਈ।
ਟਮਾਟਰ ਨਹੀਂ ਮੇਰੀ ਬਣਨੀ ਬਸ, ਮੇਰੇ ਵਾਲਾ ਦੇਖੀ ਜਾ।
ਹਾਂ।
ਤੈਨੂੰ ਅਸੀਂ ਕਹੀ ਜਾਂਦੇ ਵੀ ਰੋਕ ਲੈ ਚਿਕਨ, ਤੂੰ ਮਾੜਾ ਮਾੜਾ ਆਂਡੇ ਊਂਡੇ ਚ ਕਢਾ ਲੈ।
ਹਾਂ।
ਕਢਾਉਣੇ ਕਾਹਤੇ ਆ? ਉਹ ਤਾਂ ਚੀਜ਼ ਅਸਲੀ ਆ।
ਖਾਣ ਵਾਲੀ ਹੈ।
ਹਾਂ।
ਉਹਨੇ ਹੌਲਾ ਕਰਨਾ।
ਹੋਰ ਕੀ, ਆਂਡੇ ਚਿਕਨ ਹੌਲਾ ਕਰਦੇ ਆ, ਪਰ ਡਿਪੈਂਡ ਕਰਦਾ ਕਿਹੜਾ ਪਾਰਟ ਖਾ ਰਹੇ, ਚਿਕਨ ਦਾ ਕਿਹੜਾ ਪਾਰਟ ਖਾ ਰਹੇ, ਆਂਡੇ ਦਾ ਕਿਹੜਾ ਪਾਰਟ ਖਾ ਰਹੇ।
ਹਾਂ।
ਆਂਡੇ ਦਾ ਕੱਲਾ ਉਹ ਬਾਹਰਲਾ ਪਾਰਟ ਖਾਣਾ, ਚਿਕਨ ਦਾ ਕੱਲਾ ਜਿਹੜਾ ਛਾਤੀ ਹੁੰਦੀ ਆ, ਉਹ ਖਾਣਾ ਬਸ। ਜਿਹੜਾ ਆਹ ਹੁੰਦਾ ਚਿਕਨ ਦੇ ਲੱਤਾਂ ਬਾਹਾਂ, ਉਹ ਫੈਟ ਹੁੰਦੀ ਆ, ਛਾਤੀ ਮਾ ਫੈਟ ਨਹੀਂ ਹੁੰਦੀ ਹੈਗੀ।
ਇਹ ਜੱਗੇ ਨੂੰ ਦੇ ਦੇ।
ਪ੍ਰੋਟੀਨ ਹੁੰਦੀ।
ਓਏ।
ਇਹ ਜੱਗੇ ਨੂੰ ਬਣਾ ਦੇ। ਇਹਨੂੰ ਮੈਂ ਕਿਹਾ, ਮੈਨੂੰ ਬਾਈ ਦਾ ਫੋਨ ਵੀ ਆਇਆ, ਕਹਿੰਦੇ ਯਾਰ ਕਿੱਡਾ ਕੁ ਸਰੀਰ ਦੇ ਉੱਪਰ ਕੰਮ ਹੈ, ਤਾਂ ਕਿਹਾ ਜੇ ਮਹੀਨਾ ਡੇਢ ਮਹੀਨਾ।
ਜੱਗੇ ਨੇ ਤਾਂ ਪੂਰੀ ਲੱਤ 'ਚ ਨਹੀਂ ਖਾਧੀ ਤਾਂ ਬਾਪੂ ਕਹਿੰਦਾ ਘਰ ਆਏ ਤੇ ਲੜ ਪੈਂਦਾ ਤਾਂ ਲਿਆਏ ਤੇ।
ਇਹ ਚੀਜ਼ ਨਹੀਂ ਕਰਨੀ।
ਹੈਂ?
ਨਾ ਬੱਚੀ ਵਧੀਆ ਬਾਈ।
ਜੱਗੇ ਖੇਡਦਾ ਤਾਂ ਨਾ ਘਰ।
ਨਹੀਂ ਖਾਣੀ ਜੀ।
ਹੈਂ?
ਨਹੀਂ ਮੰਨਦੇ ਅਗਲੇ ਭਾਈ, ਉਹ ਅਲੱਗ ਗੱਲ ਆ। ਵਧੀਆ ਚੀਜ਼ ਹੈ।
ਹੈਂ?
ਮਨ ਨਹੀਂ ਮੰਨਦਾ।
ਮਨ ਤਾਂ ਯਾਰ ਮਨਾਉਣਾ ਪੈਂਦਾ ਫਿਰ ਇਹ।
ਨਹੀਂ।
ਹਾਂ।
ਇਹ ਚੀਜ਼ ਨਾ।
ਅੱਛਾ।
ਜੱਗੇ ਕਹਿੰਦਾ ਦੋ ਚਾਰ ਦਿਨ ਮਨ ਮਨਾ ਦੇਣਾ ਸੀ ਆਪੇ।
ਗੱਗੇ ਨਾਲ।
ਹਾਂ, ਗੱਗੇ ਨਾਲ।
ਹਾਂ, ਸਹੀ ਗੱਲ।
ਲੱਤ ਦੁੱਗਣੀ ਨਾ ਹੋ ਗਈ ਤੇਰੀ, ਐਡੀ ਹੋਣੀ ਐਡੀ ਹੋਣੀ ਜਦੇ।
ਹੈਂ? ਆ ਦਿਖਾ ਦੇ ਮਾੜਾ ਸਾਈਜ਼ ਇਹਨੂੰ, ਕਹੀ ਜੀ ਹੋ ਜਾਣੀ। ਹੈਂ? ਦੇਖ ਤਾਂ।
ਮਾਂ ਦੀ ਮਾਂ ਕਰ ਦੇਣਾ ਉੱਪਰ।
ਲੋ ਬਾਈ, ਆਹ ਉਹ ਦੇਖ ਉਧਰ। ਹਾਂ ਸੈਂਟੀ, ਕਿੱਧਰ ਆ?
ਹੈਂ, ਲੱਸੀ ਲੈ ਚੱਲੂਗੀ, ਪਰ ਹੁਣ ਤਾਂ ਸਾਉਣ ਮਹੀਨਾ, ਹਲੇ ਕੜੀ ਵੀ ਨਹੀਂ ਬਣਨੀ ਹੈਗੀ। ਜੱਗੇ, ਉੱਧਰ ਮੀਂਹ ਕਿੰਨਾ ਕੁ ਤੁਹਾਡੇ?
ਸਾਉਣ ਮਹੀਨੇ ਦਾ ਕੜੀ ਦਾ ਕਿਆ ਅਸਰ ਹੁੰਦਾ, ਪਹਿਲਾਂ ਮੈਨੂੰ ਦੱਸੋ।
ਕਿਹੜਾ ਉਹ ਸਾਉਣ ਮਹੀਨੇ ਵਿੱਚ ਜ਼ਿਆਦਾ ਮੀਂਹ ਪੈਂਦੇ ਆ, ਕਹਿੰਦੇ ਆ ਆਪਣੇ ਹੱਡਾਂ ਪੈਰਾਂ ਤੇ ਵੀ ਇਹ ਖੱਟੀ ਆ, ਦੁਖਦੀ ਆ, ਤਾਂ ਇਹ ਇਹਦਾ ਉਹ ਆ, ਬੰਦ ਕਰਦੇ ਆ।
ਕੜੀ
ਸਾਡੇ ਤਾਂ ਬਣੀ ਜਾਂਦੀ ਆ।
ਅੱਛਾ।
ਨਾ ਨਾ, ਉਹ ਕਿਆ ਕੜੀ?
ਕੜੀ ਚੌਲ।
ਕਹਿੰਦੇ ਖਿਲਾਓ ਸਾਨੂੰ ਵੀ।
ਆ
ਖਿਲਾਓ।
ਬੁਲਾ ਕੇ ਕਰ। ਜੱਗੇ, ਮੀਂਹ ਤੁਹਾਡੇ ਕਿੰਨੀ?
ਮੀਂਹ ਨਾਰਮਲ ਜਿਹਾ ਹੀ।
ਹਾਂ, ਘੱਟ ਹੈ।
ਹਿਸਾਬ ਦਾ ਹੀ ਤੇ
ਹਲੇ ਆਪਾਂ ਰਾਤ ਗੱਲ ਕਰਦੇ ਹੀ ਤੇ ਜੱਗੇ।
ਜਿਹੜਾ ਦੁਬਈ ਚ ਰਹਿੰਦਾ ਇੱਦਾਂ ਹੀ ਜੱਗਾ ਰਹਿੰਦਾ ਚੰਡੀਗੜ੍ਹ।
ਨਾ, ਐ ਕੋਈ ਨਹੀਂ ਪਤਾ, ਇਹਦੇ ਗਾਂ ਗਾਂ ਦੇਖ ਲੈ, ਕੁਛ ਤਾਂ ਕੁਛ ਬਣ ਜਾਂਦਾ ਲੱਗ
ਨਹੀਂ, ਜੱਗੇ ਦੇ ਘਰ ਤੇ ਗਾਹਾਂ ਮੀਂਹ ਵੀ ਜ਼ਿਆਦਾ ਪੈ ਜਾਂਦਾ।
ਹਾਂ, ਉਹ ਹੋ ਜਾਂਦਾ।
ਬੁੱਢੇ ਪਰ ਪੂਰਾ ਵੀ ਪਿਆ ਹੋਇਆ ਪੁਲ ਪਾ ਪਾਣੀ ਪਾਣੀ ਖੜਾ।
ਹਾਂ, ਫੇਰ ਤੂੰ ਕਿੱਕਣਾ ਕਹਤਾ ਜੱਗਾ ਦੁਬਈ ਚ ਰਹਿੰਦਾ।
ਥੋੜਾ ਜਿਹਾ ਸੜਕ ਪਰ ਫਰਕ ਪੈ ਜਾਂਦਾ। ਹੁਣ ਉਰੀ ਲਾ ਲਓ ਤੇ ਕਿੰਨਾ ਪਾਣੀ ਖੜਾ, ਐਂ ਲੱਗਦਾ ਮੀਂਹ ਪਾਉ ਪਿਆ, ਪਰ ਹੈ ਕੁਝ ਵੀ ਨਹੀਂ ਇਹ।
ਹਾਂ, ਸਹੀ ਹੈ।
ਸੜਕ ਦਾ ਅੰਦਾਜ਼ਾ,
ਇਹ ਜੱਗੇ ਦੇਲੀ ਦਾ ਪਾਣੀ ਉਤਰਿਆ ਵਾ।
ਉਹ ਖੇਤ ਦੱਸਦਾ, ਸੜਕ ਸੁੜਕ ਦਾ ਕੋਈ ਅੰਦਾਜ਼ਾ ਨਹੀਂ। ਸੜਕ 'ਤੇ ਚਾਰ ਛਿੱਟੇ ਪਿਆ ਲੱਗਦਾ ਬਹੁਤ ਮੀਂਹ ਪੈ ਗਿਆ, ਅਸਲੀ ਖੇਤ ਦੱਸਦਾ।
ਹਾਂ, ਗੱਲ ਪੱਕੀ ਹੈ, ਸਹੀ ਗੱਲ ਹੈ, ਇਹ ਤਾਂ ਹੈ। ਲੋ ਬਾਈ, ਚੱਲ ਰਿਹਾ ਕੰਮ।
ਲਓ ਜੀ ਬਾਈ, ਪੰਮੂ ਦੀ ਚੱਲ ਵੀ ਟ੍ਰੇਨਿੰਗ। ਕਿਹੜੇ ਸਕੂਲ ਚ ਸੀ ਵੀਰ?
ਹੈਂ?
ਡਰਾਈਵਿੰਗ ਸਕੂਲ ਚ।
ਇਹ ਦੂਆ ਸਕੂਲ ਹੈ ਇਹ।
ਟਾਇਰ ਖੋਲ ਤੇ ਬਾਪੂ ਨੇ ਸਾਈਕਲ ਹੀ ਦੇ।
ਇਹ ਤੇਰੇ ਕੋਲ ਸਿਖਾਇਆ ਜਾਂਦਾ।
ਹਾਂ
ਗਲਤ ਸਿਖਾਉਣਾ, ਉੱਥੇ ਸਿੱਖਣਾ ਉਹਨੇ, ਇੱਥੇ ਸਿੱਖਣਾ ਉਹਨਾਂ, ਉਰੇ ਉੱਚੀ ਜਗ੍ਹਾ ਪੈਰ ਖੜਾ ਰੱਖ ਕੇ ਚੜ੍ਹ ਕੇ ਫਿਰ ਉਤਰੂਗਾ।
ਹਾਂ।
ਇੱਥੇ ਜੱਕ ਖੁੱਲ ਜਾਣੀ।
ਬਿੰਦਰ ਬਾਈ, ਇੱਕ ਵਾਰ ਭੇਤ ਜਾਂ ਖੁੱਲਣੇ ਦਾ ਕੰਮ ਹੈ।
ਕੁਛ ਨਹੀਂ ਹੋਣਾ,
ਹਾਂ,
ਰੋਕ ਲੈ ਇੱਥੇ,
ਉਹਨੂੰ ਸਾਈਕਲ ਦੇ ਦਮ ਵੱਜਣੇ ਦੋ ਤਿੰਨ।
ਹਾਂ, ਰੋਕ ਲੈ।
ਰੋਕ ਲੈ ਉਧਰ ਥੱਲੇ, ਇੱਥੇ ਲਾ ਸਾਈਕਲ ਹੀ ਉਰੇ ਕਰਕੇ ਉਰੇ।
ਰੋਕ ਆਇਆ, ਥੱਲੇ ਉਤਰ ਜਾ,
ਇੱਥੇ ਆਏ ਲਾਉਣੀ ਦੇਖ ਸਾਈਕਲ ਹੀ, ਇੱਧਰ ਜਗ੍ਹਾ ਉੱਚੀ ਰੱਖਣੀ ਹੈ, ਸਮਝਿਆ? ਇੱਥੇ ਚੜ੍ਹ ਉੱਪਰ ਇਹਦੇ, ਇੱਥੇ ਪੈਰ ਰੱਖ ਕੇ ਚੱਲ। ਪੈਂਡਲ ਕਰ ਸਿੱਧਾ ਉਹ
ਮੂਹਰੇ ਕਰ ਲੈ
ਕਰ ਮੂਹਰੇ। ਹਾਂ, ਚਾਰ ਪੈਰ ਰੱਖ ਉੱਪਰ, ਚੱਲ ਤੋਰ,
ਜ਼ੋਰ ਤੇ, ਵਜਨ ਦੇ।
ਚੱਲ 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 ਪੈਰ
ਉਹ ਤੂੰ ਆ ਸਾਈਕਲ ਹੀ ਫੜ, ਆਏ ਨਾ ਚਲਾ ਲੈਂਦਾ, ਚੜਨਾ ਸਿੱਖ ਉਤਰਨਾ। ਉਹ ਬਾਈ ਦੋ ਟ੍ਰਾਇਲ ਆ ਗਏ, ਚੜਨਾ ਉਤਰਨਾ ਆ ਗਿਆ, ਚਲਾਉਣੀ ਆ ਗਈ। ਹਾਂ ਹਾਂ,
ਐ ਵੀ ਠੀਕ ਆ, ਘਰ ਤੇ ਬਿਠਾਲਤਾ, ਜਿਹਦੇ ਖੇਤਾਂ ਨੂੰ ਉਧਰ ਛੱਡਤਾ ਬਸ।
ਲੈ ਇਹ ਰਸਤੇ 'ਚ ਕੋਈ ਸਟੇ ਆ ਗਈ, ਕੁੱਤਾ ਬਿੱਲਾ
ਕੁੱਤਾ ਬਿੱਲਾ ਆ ਗਿਆ, ਕੋਈ ਚੱਕਰ ਨਹੀਂ, ਉਤਰਾ ਹੀ ਨਹੀਂ ਹੈਗਾ ਤਾਂ ਥੱਲੇ ਨਹੀਂ ਉਤਰਨਾ।
ਆ। ਮਗਰਾੜ ਜਾ ਖੋਲੇ ਦੇ ਯਾਰ ਪਿੱਛੇ ਵਾਲਾ।
ਅੱਜ ਦਾ ਦਿਨ ਔਖਾ ਬਸ, ਕੱਲ ਨੂੰ ਦੇਖੀ, ਕੱਲ ਨੂੰ ਭੇਜਿਆ ਕਰੂਗਾ।
ਹਾਂ,
ਹਾਂ ਬਸ ਕੋਈ ਨੀ, ਮੈਂ ਦੱਸ ਦੂੰਗਾ ਤੈਨੂੰ।
ਥੋੜੀ ਸੀਟ ਨੀਵੀਂ ਕਰ ਦੇ।
ਸੀਟ ਪੂਰੀ ਨੀਵੀਂ ਐ, ਉਹੀ ਚੱਕਰ ਆ, ਹਲੇ ਸਾਈਕਲ ਹੀ ਬੜੀ ਜ਼ਿਆਦਾ।
ਪੈਂਡਲ ਮਾਰ, ਪੈਂਡਲ ਪਰ ਪੈਰ ਰੱਖ, ਉੱਚੀ ਰੱਖ, ਪੈਰ ਰੱਖ। ਹਾਂ, ਉੱਚੀ ਜਗ੍ਹਾ ਇਹਦਾ ਪਰਲਾ।
ਇਹਦੇ ਬੂਟ ਪਾ ਦਿਓ ਭਾਰੀ ਜੇ।
ਇਹ ਗੁੱਡੀ ਵਾਲੇ ਬੂਟ ਪਾ ਦਈਏ ਜੀ।
ਹਾਂ, ਬੂਟ ਪਾਓ ਜੇ।
ਲੈ ਕੇ ਦੋ ਜਿਹੜੀ ਤੋੜਾ ਜਾਣਾ ਇਹ ਪਤਾ ਨਹੀਂ ਹੁੰਦੀ ਆ।
ਪੰਮੂ ਵਧੀਆ ਏ, ਭੱਜਦੀ ਐ।
ਮੈਂ ਪਿੰਡ ਦੇ ਉੱਪਰ ਦੀ ਗੇੜਾ।
ਲਾਉਂਦਾ ਤਾਂ ਪਰ ਰੋਕਣ ਦਾ ਹੀ ਹੈ ਇਹਨੂੰ, ਬਹੁਤ ਟੇਢਾ ਖੜ ਜਾਂਦਾ।
ਹਾਂ ਦਲਵੀਰ ਓਦਾਂ ਬੈਲੈਂਸ ਵੀ ਬਣ ਕੇ ਗਿਰਦਾ ਨਹੀਂ।
ਇਹ ਵੀ ਕਿਆ ਕਰੇ, ਸਾਡੇ ਬਾਅਦ ਸਮੈਸਟਰ ਹੈ ਬਹੁਤ ਤੇ ਪਹਿਲਾਂ ਕੈਂਚੀ ਚਲਾਉਣੀ, ਫੇਰ ਬੜਾ ਸਮੈਸਟਰ ਹੁੰਦਾ ਤਾ, ਉਹਨੂੰ ਸਿੱਧਾ ਡਾਇਰੈਕਟ।
ਹਾਂ ਹਾਂ ਨਾ ਇੱਕ ਆ ਹੁਣ ਭੇਤ ਪੈ ਗਿਆ, ਗਿਰਦਾ ਨਹੀਂ ਹੈਗਾ, ਬੈਲੈਂਸ ਲੋਟ ਆ ਗਿਆ, ਉਤਰਨਾ ਵੀ ਆ ਗਿਆ, ਚੜਨਾ ਨਹੀਂ ਆਉਂਦਾ।
ਆ ਜਾਣਾ ਚੜਨਾ।
ਲੈ ਉਹ ਦੇਖ, ਇਹਦਾ ਪਹਿਲਾਂ ਤਾਂ ਮਗਰਾੜ ਵੱਢਣਾ ਪੈਣਾ ਦਾਤੀ ਲੈ ਕੇ, ਲੱਤ ਪਾ ਉਹੀ ਵੱਜਦਾ ਏ।
ਯਾਰ ਭਲਾ ਦੇ ਕੇ ਤਾਂ ਹੋ ਜਾਂਦੀ ਹੈ।
ਇਹ ਬਾਈ ਇਹ ਸਿਖਾਏ ਤੇ ਨਹੀਂ ਆਉਣਾ, ਇਹ ਆਪਣੇ ਆਪ ਆਉਣਾ ਚੜਨਾ।
ਉਹ
ਅੱਧੀ ਵਾਰ ਇਹਨੇ ਗਿਰਨਾ ਹੈ, ਫੇਰ ਆਉਣਾ ਹੈ।
ਹਾਂ ਭੇਤ ਪੈਣਾ ਹੈ।
ਗਿਰਨਾ ਹੈ ਔਕੜ ਸਾਫ਼ ਜਗ੍ਹਾ ਨਹੀਂ ਚੜ੍ਹਨਾ, ਇੱਕ ਹੀ ਜਗ੍ਹਾ ਚੜ੍ਹ ਹੁੰਦਾ ਪੈਰ ਉੱਚੀ ਜਗ੍ਹਾ ਤੇ।
ਅੱਗੇ ਇਹਨੂੰ ਵੀ ਪੁੱਛਾਂ ਉਹਨੂੰ, ਇਹ ਵੀ ਆਪਣਾ ਦੱਸ ਦੇ।
ਪਰ ਆਏ ਆ ਬਾਈ ਹੁਣ ਟਾਇਰ ਬਹੁਤ ਤੋੜਨ ਲੱਗ ਗਿਆ ਤਾਂ, ਰੋਜ਼ ਇਹ ਦੂਏ ਦਿਨ ਟਾਇਰ ਤੋੜ ਦਿੰਦਾ ਤਾਂ।
ਦੂਏ ਦਿਨ ਟਾਇਰ
ਟਾਇਰ ਤਾਂ ਟੁੱਟਦਾ ਇਹਨਾਂ ਸਭ ਤਾਂ ਬੜੇ ਟੁੱਟਦੇ ਹੈਗੇ ਜਿਹੜੇ ਸਭ ਪੈਂਟਾਂ ਪਾ ਜਾਣੇ। ਖਰਾਕ ਨਾ ਘਟਾਇਓ ਜੀ ਤੁਸੀਂ, ਟਾਇਰ ਬਦਲੀ ਜਾਓ।
ਨਹੀਂ ਉਹ ਹਾਲੇ ਲੰਗਰ ਚੱਲਦੇ ਆ, ਟਿੱਕੀਆਂ ਟੁੱਕੀਆਂ ਖਾਣੀਆਂ।
ਹਾਂ ਹਾਂ, ਲੰਗਰ ਚੱਲਦੇ ਆ ਰੇ ਕਹਿੰਦਾ।
ਲੰਗਰ ਤਾਂ ਉਰੇ ਬੰਦ ਹੁੰਦੇ ਹੀ ਨਹੀਂ ਹੈਗੇ। ਮੇਰੀ ਗਾਂ ਸੁਣ ਲੈ, ਹੁਣ ਗਾਂ ਤੁਹਾਡੇ ਉਹ ਦੂਏ ਦੇ ਯਾਰ ਆ
ਹਾਂ,
ਪੰਜਾਬ 'ਚ ਨਹੀਂ ਬੰਦ ਹੋਣੇ, ਬਾਬੇ ਨਾਨਕ ਦਾ ਲੰਗਰ ਇੱਥੇ ਨਹੀਂ ਬੰਦ ਹੋਣੇ ਹੈਗੇ,
ਜਾਣੇ।
ਹਾਂ
ਇਹ ਚੱਲਦੀ ਰਹੇ।
ਚੱਲ ਚੱਲ, ਓ ਪੈਰ ਮਾਰ
ਆ ਕੁੜੀ ਟਿਕੜਾ ਚੀਕਾ ਮਾਰਦੀ ਦੇਖ।
ਇਹ ਵੀ ਦੇਖ ਕੇ ਹੱਸ ਹੁੰਦੀ ਹੈ, ਖੁਸ਼ ਹੁੰਦੀ ਹੈ।
ਮੂਹਰੇ ਲੈ, ਪੈਰ ਮਾਰ ਹੁਣ।
ਉਰੇ ਆ ਜਾ ਓਏ।
ਹਾਂ, ਉਹ ਦੇਖ ਕੇ ਖੁਸ਼ ਹੁੰਦੀ ਹੈ।
ਚਲਾਊਗਾ, ਆਪ ਚਲਾਊਗਾ। ਚੱਲ ਚੱਲ, ਇਹ ਜ਼ੋਰ ਨਾਲ
ਹਾਂ ਹਾਂ,
ਆ ਜਾ ਰੋਕ ਰੇ ਫਿਰ।
ਇਹ ਨਹੀਂ ਹੁੰਦੀ ਅੱਜ ਤਾਂ ਤੇਰੇ
ਜੇ ਹੁਣ ਨਾ ਚੱਕਿਆ ਨਾ ਪੈਰ, ਹੁਣ ਡੰਡੇ ਹੀ ਪੈਣੇ ਤੈਨੂੰ ਦੱਸਦਾ ਮੈਂ। ਉਹ ਤਾਂ ਥੱਲੇ ਤੇ
ਥੋੜਾ ਜਿਹਾ
ਆਇਆ ਲਾਉਣ ਦੇ ਬਰਾਬਰ
ਲੋ ਬਈ, ਤੇਰਵੀਂ ਵਿਦਿਆ ਸਾਥ।
ਤੇਰੇ ਵੀ ਵਿਦਿਆ ਸਾਥ।
ਰੱਖ ਇੱਟ ਪਰ ਰੱਖ ਪੈਰ ਉਹਦਾ।
ਇੱਕ ਢੋ ਰੱਖਦੀ ਹੁਣ ਪਰਲੇ ਪਾਸੇ ਇੱਕ ਰੱਖ ਦੇ ਇੱਕ।
ਹਾਂ, ਉਹ ਪੈਰ ਕਰ ਸਿੱਧਾ, ਪੈਂਡਲ ਕਰ ਸਿੱਧਾ ਦੇ, ਪੈਂਡਲ ਬਟਨ ਕਰਕੇ ਤੋੜ ਦੇ।
ਜ਼ੋਰ ਤੇ ਦੇ ਦੇ ਵਜਨ,
ਪੈਰ ਪਹਿਲਾਂ ਹੀ ਚੱਕਣ ਰੱਖ ਇਹਨੂੰ, ਪੈਰ ਇੱਟ
ਮੈਂ ਗਿਰ ਨਹੀਂ ਜਾਂਦਾ ਤੈਨੂੰ, ਮੈਂ ਤੇਰਾ ਫੜਿਆ ਕਰਦਾ।
ਇਹ ਇੱਥੇ ਰੱਖ। ਆਹ ਪੈਰ ਤੈਨੂੰ ਮੈਂ ਕਹਿੰਦਾ ਚੱਕਣਾ ਨਹੀਂ, ਉਹ ਪੈਰ ਨਾਲ ਦੱਬ ਪਹਿਲਾਂ ਸਾਈਕਲ ਤੋੜ, ਫਿਰ ਆਹ ਫਿਰ ਪਹਿਲਾਂ ਚੱਕ।
ਜ਼ੋਰ ਤੇ ਵਜਨ ਦੇ ਦੇ।
ਆਹ ਚੱਲਣਾ।
ਪਹਿਲਾਂ ਪੈਰ ਕੇ ਵਜਨ ਦੇਣਾ ਫੇਰ ਤੋੜਨਾ ਏ। ਹੌਲੀ ਹੌਲੀ ਆ ਪੈਰ ਕੇ ਵਜਨ ਦੇ ਦੇ ਜ਼ੋਰ ਤੇ। ਬਿੰਦਰ ਸਿਖਾ ਦੇ ਯਾਰ। ਉਹ ਬਿੰਦਰ ਤੂੰ ਸਿਖਾ ਦੇ, ਕਹਿੰਦੇ ਤੂੰ ਸਾਈਕਲ ਵਾਪਸ ਆਉਂਦਾ ਰਿਹਾ ਜਵਾਨੀ 'ਚ।
ਬਥੇਰੇ ਵਜਾਏ।
ਦਿਖਾਵਾ ਸੱਟਾਂ ਵੱਜੀਆਂ ਹੋਈਆਂ ਸੀ, ਥੋੜੀ ਤਪੱਸਿਆ ਕਰੀ ਆ ਸੀ ਤਾਂ ਸਿੱਖੇ ਸਾਈਕਲ।
ਤਾਂ ਸਿੱਖਿਆ, ਮਿਹਨਤ ਕਰੀ ਐ।
ਜਾਂ ਤਾਂ ਮਾਸਟਰਾਂ ਵੀ ਸਾਈਕਲ ਫੜਨ ਨੂੰ ਭੱਜਦੇ ਨੇ, ਇੱਕ ਦੂਜੇ ਦੇ ਮੂਹਰੇ ਭੱਜਣਾ। ਮਾਸਟਰਾਂ ਨੇ ਆਉਣਾ ਸਾਈਕਲ ਕਿ ਚੱਲ।
ਮਾਸਟਰਾਂ ਨੇ ਸਾਈਕਲ ਲਿਆਉਣੇ ਫੜ ਕੇ।
ਹਾਂ,
ਘਰਦਿਆਂ ਨੇ ਸਾਈਕਲ ਦੇ ਵੀ ਦੇਣੇ। ਗੱਲ ਸੁਣ ਲੈ, ਕੈਂਚੀ ਚਲਾਈ ਉੱਪਰ ਨਾ ਚੜੀ।
ਕਦੇ ਰੂਲ ਤਾਂ।
ਹਾਂ,
ਉਹ ਤਾਂ ਕੈਂਚੀ ਤੇ ਚਲਾਉਂਦਾ ਤੇ ਪਤੀਲੀਆਂ ਕੱਢਦੀਆਂ ਨੇ ਸਾਲੇ। ਹੁਣ ਤਾਂ ਸਾਈਕਲ ਪਤੀਲੀਆਂ ਹੀ ਗਈਆਂ।
ਬੁੜੇ ਦੀਆਂ ਲੱਤਾਂ ਬੜੀਆਂ ਤੀਆਂ, ਸਾਈਕਲ ਉੱਚੇ ਉੱਚੇ ਤੇ ਐ ਕਿਤੇ ਹੁਣ
ਹਾਂ ਜਾਂ ਕੈਂਚੀ ਵਾਲੀ ਮੇਰੇ ਦਲਵੀਰ।
ਇਹਦੇ ਤੇ ਲੰਬੇ ਜਵਾਨ ਹੁੰਦੇ ਤੇ ਹੁਣ ਆ ਗਿਆ ਥੋੜੇ ਛੋਟੇ ਛੋਟੇ।
ਲੈ ਲਾ ਮਾੜਾ ਬਾਈ, ਸਿੱਧਾ ਸਾਈਕਲ ਚਲਾਉਣੇ ਨਾਲੋਂ ਕੈਂਚੀ ਚਲਾਉਣੀ ਔਖੀ ਆ।
ਹਾਂ ਹਾਂ, ਆਪਾਂ ਕੈਂਚੀ ਆਪਾਂ
ਕਿਆ ਮਸਲਾ, ਇੱਕ ਸਾਈਡ ਆਪਣਾ ਵਜਨ ਰੱਖਣਾ, ਇੱਕ ਸਾਈਡ ਸਾਈਕਲ ਦਾ।
ਕੈਂਚੀ ਮਾਰਨੀ ਔਖੀ ਹੈ।
ਹਾਂ,
ਹੈਂ
ਇਹ ਤਾਂ ਔਖਾ ਕੰਮ ਤਾਂ ਦਲਵੀਰ, ਚਲਾਈ ਸਾਰਿਆਂ ਨੇ ਹੈ, ਹੁਣ ਵਾਲੇ ਨਿਆਣੇ ਨੇ ਨਹੀਂ ਚਲਾਈ ਹੈਗੀ।
ਪਤਾ ਹੀ ਹੁੰਦਾ।
ਕਿਉਂਕਿ ਦਲਵੀਰ ਯਾਰ ਸਾਈਕਲ ਇੱਕ ਹੁੰਦਾ ਤਾ, ਹੁਣ ਸਾਈਕਲ ਜ਼ਿਆਦਾ ਹੋ ਗਿਆ, ਹੁਣ ਛੋਟੇ ਨਿਆਣੇ ਨੂੰ ਛੋਟਾ ਮਿਲ ਜਾਂਦਾ ਤਾਂ ਸਾਈਕਲ ਬੜੇ ਹੀ ਹੁੰਦੇ ਤੇ।
ਜਾਂ ਤਾਂ ਇੱਕ ਹੁੰਦਾ ਦਾ ਘਰ ਚ, ਉਹ ਵੀ ਕੈਂਚੀ, ਛੋਟਾ ਸਾਈਕਲ ਇੰਜਨ ਬਣਾ ਲੈਂਦਾ।
ਹਾਂ, ਉਹ ਵੀ ਸਾਂਝੇ ਸਵੇਰੇ ਮਿਲਦਾ ਨਾ, ਨਹੀਂ ਡਿਊਟੀ ਤੇ ਬੰਦਾ ਤਾਂ ਬੰਦੇ।
ਇਹ ਵੀ ਗੱਲ।
ਹਾਂ, ਤੇ ਮੇਰੇ ਲਾਇਸੈਂਸ ਦੇ ਸਾਈਕਲਾਂ ਦੇ।
ਅੱਛਾ ਜੀ,
ਹਾਂ,
ਸਹੀ ਗੱਲ। ਹੁਣ ਤਾਂ ਮੈਂ ਕਿਹਾ ਨਿਆਣੇ 10-10 ਸਾਲ ਦੇ ਮੋਟਰਸਾਈਕਲ ਚੱਕੀ ਫਿਰਦੇ ਦਲਵੀਰ।
ਤਾਂਬੇ ਦੀ ਮੈਂ ਲਾਇਸੈਂਸ ਮੂਹਰੇ ਕਰ ਰੱਖਣਾ ਲਾਇਸੈਂਸ।
ਪੁਲਿਸ ਵਾਲੇ ਦੇਖ ਕੇ ਸਾਈਕਲਾਂ ਬਣਾਉਂਦੇ,
ਹੁਣ ਸਾਈਕਲ ਨਹੀਂ ਕੋਈ ਚਲਾਉਂਦਾ, ਹੁਣ ਸਿੱਧੇ ਮੋਟਰਸਾਈਕਲ ਡਾਇਰੈਕਟ ਭਰਤੀ।
ਹੂੰ, ਹੁਣ ਤਾਂ ਹੀ ਚਲਾਨ ਕਰੇ ਆ ਵੀ ਜਿਹੜੇ ਛੋਟੇ ਨਿਆਣੇ ਚਲਾਉਂਦੇ, ਹੁਣ ਹਰੇਕ ਚੱਕੀ ਫਿਰਦਾ ਬਾਈ।
ਸਕੂਟਰੀਆਂ ਆ ਗਈਆਂ ਚਾਰਜ ਵਾਲੀਆਂ ਦੂਜੀਆਂ ਹੁਣ।
ਸਾਈਕਲ ਚਲਾਉਂਦੇ ਨੇ, ਹੁਣ ਸਾਈਕਲ ਵਾਲਿਆਂ ਨੂੰ ਮਖੌਲ ਵੀ ਕਰਦੇ ਆ ਵੀ ਸਾਈਕਲ ਲੈ ਕੇ ਫਿਰਦਾ, ਸਾਨੂੰ ਪਤਾ ਉਹਦੇ ਖੜਾ। ਮੈਂ ਚਲਾ ਕੇ ਦੇ ਆਇਆ ਗੇੜਾ, ਹੈਂ, ਮੈਂ ਗੇੜਾ ਦੇ ਆਇਆ, ਉਹ ਸਾਈਕਲ ਖੜਾ।
ਮੈਂ ਕਿਹਾ ਜੀ ਇਹ ਬਿਮਾਰੀ ਜਿਹਾ ਵਾ ਗੋਡੇ ਗੁੱਡੇ ਨਾਲ ਜੇ ਗੱਲ ਠੀਕ ਹੈ।
ਇਹਦਾ ਕਹੀ ਜਾਂਦਾ ਮੋਟਰਸਾਈਕਲ ਕਿੱਥੇ ਆ, ਫੇਰ ਪੁੱਛੀ ਜਾਂਦੇ ਆ।
ਹਾਂ, ਇਹ ਤਾਂ ਹੈ, ਥੋੜਾ ਮਖੌਲ ਕਰਦੇ ਬਾਈ।
ਸਾਈਕਲ ਚਲਾਉਣਾ ਨਹੀਂ, ਕਸਰਤ ਕਰਨੀ ਹੈ।
ਹੂੰ, ਸਾਈਕਲ ਵੀ ਨਹੀਂ ਚਲਾਉਣਾ, ਕਸਰਤ ਵੀ ਨਹੀਂ ਹੁੰਦੀ।
ਹਾਂ, ਕੰਮ ਕਸਰਤ ਤਾਂ ਬਥੇਰੀ ਤੁਰਦੇ ਆ ਗੇੜੇ ਤੇ ਪਿੰਡ ਕੋਲੋਂ ਲੈ ਕੇ ਵੀ ਉਹ ਜਿੰਮ ਕੰਮ ਨਹੀਂ ਕਰਨਾ।
ਕਿੱਥੇ ਗਏ ਸਾਡੇ ਬੰਦੇ?
ਉਹਦਾ ਰੌਂਡ ਲਾ ਕੇ ਉਹ
ਹਾਂ, ਉਹ ਘਰ ਨੂੰ ਵੀ ਲੰਘ ਗਏ, ਲੈ ਘਰ ਨੂੰ ਲੰਘ ਗਏ।
ਘਰ ਨੂੰ ਗਏ।
ਲੋ ਜੀ, ਹੋ ਗਈ ਬਾਬੇ ਦੀ ਕਿਰਪਾ, ਬਾਰਿਸ਼ ਵੀ ਹੋ ਗਈ ਸ਼ੁਰੂ ਤੇ ਬੰਦਾ ਆਪਣਾ ਬਾਈ ਉੱਦਣ ਨਹਾਉਣ ਵੀ ਲੱਗ ਗਿਆ। ਲੋ ਕਾਫੀ ਦਿਨ ਤੋਂ ਰੁਕੀ ਵੀ ਤੀ, ਆ ਹਲੇ ਸ਼ੁਰੂ ਹੋਈ ਆ ਬਾਰਿਸ਼। ਹਾਂ, ਆਹ ਦੇਖੋ ਬਾਈ, ਇਹਨੂੰ ਕਹਿੰਦੇ ਆ ਬਚਪਨ ਵਾਲੀ ਮੌਜ। ਆਹ ਲੋ ਖੁੱਲ ਗਏ ਬਾਈ ਵਾਲ। ਚਲੋ ਬਾਈ, ਚੱਲ ਰਿਹਾ ਕੰਮ। ਤੇ ਲੋ ਜੀ, ਫੇਰ ਦੁਬਾਰਾ ਤੋਂ ਜਾ ਰਹੇ ਅੱਜ ਚੰਡੀਗੜ੍ਹ ਵਾਲੀ ਭੈਣ ਦੇ ਕੋਲ ਸੰਧਾਰਾ ਲੈ ਕੇ। ਤੁਹਾਨੂੰ ਦੇਖਿਆ ਤੁਸੀਂ ਪਿਛਲੇ ਬਲੌਗ ਦੇ ਵਿੱਚ, ਰਜਵੰਤ ਭੈਣ ਕੋਲ ਵੀ ਆਇਆ ਏ, ਕਰਤਾਰਪੁਰ ਸਾਹਿਬ ਜਾਣ ਤੋਂ ਪਹਿਲਾਂ ਭੂਆ ਜੀ ਕੋਲ ਵੀ ਜਾਏ, ਤੇ ਭੈਣ ਰਹਿ ਗਈ ਤੀ ਚੰਡੀਗੜ੍ਹ ਵਾਲੀ, ਉਹਦੇ ਕੋਲ ਜਾ ਰਹੇ ਆ। ਮੈਂ ਤੇ ਪਰਮ ਦੀ ਮੰਮੀ, ਪਰਮ ਰਾਈ ਗਏ ਵੀ ਜੀ ਸਕੂਲ, ਘਰ ਡੈਡੀ ਅਮਨ ਇਹਨਾਂ ਕੋਲ ਸਾਂਭ ਜਾਣਾ, ਤੇ ਹੁਣ ਜਾ ਰਹੇ ਆ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ, ਤੁਹਾਨੂੰ ਪਰਮ ਦੀ ਮੰਮੀ ਨਾਲ ਵੀ ਮਿਲਾ ਦਿੰਦਾ ਤੇ ਉੱਥੇ ਜਾ ਕੇ ਭੈਣ ਨਾਲ ਵੀ ਮਿਲਦੇ ਆ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, 10:30 ਦਾ ਟਾਈਮ ਹੋ ਚੁੱਕਿਆ। ਇੱਧਰ ਤਿਆਰੀ ਹੈ ਜਿਹੜੀ 9 ਵਜੇ ਦੀ ਚੱਲਦੀ ਸੀ। ਮਿਲੋ ਪਹਿਲਾਂ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, 9:30 ਵਜੇ ਦਾ ਕਿਹਾ ਵਾ ਤੈਨੂੰ ਵੀ ਮੈਂ ਤਿਆਰ ਹੋ ਜਾ।
ਹਾਂਜੀ, ਟਾਈਮ ਤਾਂ ਲੱਗਦਾ ਹੀ ਹੈ ਜੀ, ਫਿਰ ਕੰਮ ਕੁਮ ਕਰਦਾ ਹੁੰਦਾ ਜੀ ਪਹਿਲਾਂ ਸਵੇਰੇ ਘਰ ਦਾ, ਤੇ ਤਾਂ ਜਾਉਂਗੇ।
ਅੱਛਾ।
ਹੁਣ ਪਾਪਾ ਜੀ ਦੀ ਅਮਨ ਦੀ ਰੋਟੀ ਤਿਆਰ ਕਰੀ ਹੈ ਜੀ, ਵਿੱਚ ਆਪਾਂ ਨੇ ਵੀ ਪ੍ਰਸ਼ਾਦਾ ਛਕਿਆ ਹੈ।
ਹੂੰ ਹੂੰ
ਤੇ ਹੁਣ ਭੈਣ ਕੋਲ ਨੂੰ ਚੱਲੇ ਆ ਜੀ, ਸਾਉਣ ਦਾ ਮਹੀਨਾ ਚੱਲਦਾ, ਰੌਣਕਾਂ ਲੱਗੀਆਂ ਹੋਈਆਂ, ਉਹ ਫਿਰ ਹੋ ਜਾਂਦਾ ਜੀ, ਜਾਣੇ ਸੰਧਾਰਾ ਦੇ ਆਉਂਦੇ।
ਠੀਕ, ਵਾਹ, ਠੀਕ ਆ।
ਸਮਾਨ ਰਾਹ 'ਚੋਂ ਹੀ ਲੈ ਲੈਣਾ, ਭੈਣ ਕੋਲੇ ਜਾ ਕੇ ਮਿਲ ਲਿਆ।
ਹਾਂਜੀ, ਬਾਜ਼ਾਰ ਆਉਂਦਾ ਹੈ ਜੀ ਮੂਹਰੇ।
ਪੰਮੂ ਨੇ ਆ ਕੇ ਫੇਰ ਕਹਿਣਾ ਵੀ ਫੇਰ ਕਿਆ ਕਹਿੰਦਾ ਹੁੰਦਾ।
ਹਾਂਜੀ, ਮੈਂ ਪਰਸੋਂ ਲੜ ਪਿਆ ਤਾ ਜਿੱਦਣ ਦੀਦੀ ਕੋਲ ਜਾ ਕੇ ਆਏ ਆਪਾਂ, ਕਹਿੰਦਾ ਮੈਨੂੰ ਸਕੂਲ ਭੇਜ ਕੇ ਜੋਤ ਕੋਲ ਨੂੰ ਚਲੇ ਗਏ।
ਅੱਛਾ,
ਦੀਦੀ ਦੇ ਮੁੰਡੇ ਦਾ ਜ਼ਿਆਦਾ ਕਰਦਾ ਥੋੜਾ ਜਿਹਾ ਉਹ। ਮੈਂ ਤੂੰ ਫੇਰ ਚਲੇ ਜਾਈ ਪਾਪਾ ਨਾਲ, ਫੇਰ ਮਿਲਾ ਲਿਆਉਂਗੇ।
ਫੇਰ ਕਿਤੇ ਜਾ ਕੇ ਜਾ ਆਉਂਗੇ, ਕੱਲ੍ਹ ਨੂੰ ਜਾ ਆਉਂਗੇ ਅਸੀਂ, ਅੱਜ ਜਾ ਆਉਂਗੇ ਆ ਕੇ ਜੇ ਟਾਈਮ ਲੱਗਿਆ, ਪਰ ਨਹੀਂ।
ਹਾਂਜੀ, ਕਿਉਂਕਿ ਬੱਚਿਆਂ ਨੂੰ ਬੱਚਿਆਂ ਨਾਲ ਪਿਆਰ ਹੁੰਦਾ, ਹੁਣ ਭੈਣ ਦੇ ਨਿਆਣੇ ਤਾਂ ਉੱਥੇ ਬੱਚੇ ਬੜੇ ਹੋਏ ਹੋਏ ਆ।
ਹਾਂ, ਉੱਥੇ ਬੜੇ ਆ।
ਇੱਧਰ ਥੋੜਾ ਜਿਹਾ, ਹਾਂਜੀ, ਕੁਛ ਐਂ ਵੀ ਥੋੜਾ ਜਿਹਾ ਦੂਰ ਵੀ ਪੈ ਜਾਂਦਾ ਜੀ, ਇੱਧਰ ਤਾਂ ਚੱਲ ਦੀਦੀ ਦਾ ਬੰਦ ਵੀ ਨੇੜੇ ਹੀ ਆ।
ਚਲੋ ਬਾਈ, ਚੱਲਦੇ ਚੰਡੀਗੜ੍ਹ ਨੂੰ ਤੇ ਆਪਣੇ ਇੱਧਰ ਚੱਕ ਲੈ ਹਥਿਆਰਬੰਦੀ, ਚੱਲ ਫਿਰ ਤੁਰ ਬਾਬੇ ਵਾਹਿਗੁਰੂ ਦਾ ਨਾਮ ਲੈ ਕੇ, ਧੰਨ ਗੁਰੂ ਨਾਨਕ ਦੇਵ ਜੀ ਦਾ।
ਹਾਂਜੀ,
ਕਰਦੇ ਲਾਈਟਾਂ ਲੂਟਾਂ ਬੰਦ, ਪਾਪਾ ਜੀ ਉੱਧਰ ਉੱਪਰ ਆ। ਤੇ ਲਿਆਓ ਜੀ, ਫੜਾਓ। ਲੋ ਬਾਈ, ਮੌਸਮ ਵੀ ਬਹੁਤ ਸੋਹਣਾ ਠੰਡਾ, ਚੱਲਦੇ ਆ। ਭੈਣ ਕੋਲ ਪਹੁੰਚ ਗਏ। ਭੈਣ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਤਾਂ ਬਾਈ ਭੈਣ ਮੌਜਾਂ ਹੀ ਕਰਤੀਆਂ ਉਹਦੇ ਹੈਂ, ਹੋ ਗਈਆਂ
ਹੋਰ ਕਿਆ। ਹਾਂ,
ਏਸੀ ਲਾਤਾ ਭੈਣ ਨੇ।
ਮੌਜਾਂ, ਏਸੀ ਲਾਤਾ ਹਨਾ।
ਹੋਰ ਕਿਆ। ਹੋਰ
ਠੀਕ ਆ, ਸਮੇਂ ਦੇ ਨਾਲ ਜ਼ਰੂਰਤ ਹੈ ਹਨਾ ਇਹਦੀ।
ਉਹੀ ਤਾਂ ਹੈ, ਗਰਮੀ ਬਹੁਤ ਹੈ।
ਭਾਜੀ
ਹੋ ਗਿਆ ਬਾਹਰ ਹਰਮਨ ਵੀ ਪੜ।
ਅੱਛਾ, ਭਾਣਜੀ ਗਈ ਬਾਈ ਸਾਡੀ ਪੜ੍ਹਨ। ਇੱਧਰ ਖਾਤਰਦਾਰੀ ਆਹ ਭੈਣ ਇੰਨੀ ਕਿਆ ਲੋੜ ਤੀ।
ਫੇਰ ਕਿਆ ਹੋ ਗਿਆ, ਆਪ ਥੋੜੀ ਕਰਨੀ ਆ।
ਇੱਧਰ ਬਾਈ ਸਾਡਾ ਭਾਣਜਾ ਮਿਲੋ ਜੀ, ਠੀਕ ਆ।
ਸਤਿ ਸ੍ਰੀ ਅਕਾਲ ਜੀ। ਹਾਂਜੀ।
ਤੇ ਬਾਈ ਸਮੋਸਾ ਚੂਰ ਕੇ ਖਾ ਰਿਹਾ, ਆਪਣਾ ਆਪਣਾ ਸਵਾਦ ਹੈ ਭੈਣ, ਕੋਈ ਕਿਸੇ ਤਰ੍ਹਾਂ ਖਾਂਦਾ, ਕੋਈ ਕਿਸੇ ਤਰ੍ਹਾਂ ਹਨਾ।
ਹੋਰ ਕਿਹੜਾ ਕਣੀ ਖਾਂਦਾ। ਹੋਰ ਨਿਆਣੇ ਠੀਕ ਤੇ?
ਐਨ ਭੈਣ ਓਕੇ ਆ, ਗਏ ਵੇ ਸਕੂਲ ਦੋਹੇ ਜਾਣੇ, ਠੀਕ ਨੀ।
ਚੱਲ ਵਧੀਆ।
ਬਾਕੀ ਨਹੀਂ, ਛੁੱਟੀ ਨਹੀਂ ਹੁਣ ਕਰਾਉਂਦੇ, ਫਿਰ ਸਾਨੂੰ ਉੱਥੇ ਤੇ ਸਕੂਲ 'ਤੇ ਆ ਜਾਂਦਾ ਮੈਸੇਜ ਵੀ ਛੁੱਟੀ ਨਾ ਕਰਾਓ, ਠੀਕ ਨੀ।
ਛੁੱਟੀ ਕਰਾ ਲੈਣੀ ਸੀ ਇੱਕ ਦਿਨ। ਹਾਂ, ਚੱਲ ਜਿੱਦਣ ਛੁੱਟੀ ਹੋਈ ਫਿਰ ਬਣਾ ਲਈ।
ਹਾਂ, ਫਿਰ ਮਾਰ ਜਾਂਗੇ ਗੇੜਾ। ਚਲੋ ਬਾਈ ਚੱਲ ਰਿਹਾ। ਭੈਣ ਹੈ ਤਾਂ ਏਸੀ ਦੀ ਮੌਜ ਹੈ ਹਨਾ, ਹੈਂ।
ਮੌਜ ਤਾਂ ਬਥੇਰੀ ਆ। ਆਪਣਾ ਨਿਆਣੇ ਆਰਾਮ ਨਾਲ ਪੈ ਜਾਂਦੇ, ਬੈਠ ਜਾਂਦੇ ਧੁੱਪਾਂ ਦੇ ਹੁਣ।
ਹਾਂ,
ਨਹੀਂ ਉਹ ਰਹਿੰਦਾ ਗਰਮੀ ਚ ਦੇਖੀ ਜਾਓ।
ਸਹੀ ਗੱਲ ਹੈ। ਚਲੋ ਬਾਈ ਚੱਲ ਰਿਹਾ, ਚਾਹ ਪੀਂਦੇ ਆ। ਲੋ ਬਾਈ ਚੱਲੇ ਭੈਣ ਕੋਲ ਤੇ 2-2.5 ਜ਼ਿਆਦਾ ਟਾਈਮ ਲੱਗ ਗਿਆ ਹਨਾ, 4-5 ਘੰਟੇ ਲੱਗ ਗਏ।
ਟਾਈਮ ਜ਼ਿਆਦਾ ਲੱਗ ਗਿਆ ਜੀ, ਮਨ ਲੱਗ ਜਾਂਦਾ ਉਰੇ ਆ ਕੇ, ਜੀ ਤਾਂ ਕਰਦਾ ਨਹੀਂ ਜਾਣ ਦਾ।
ਆਏ ਅਸੀਂ ਘੰਟੇ ਖਾਤਰ ਤੇ।
ਚੱਲ ਕੋਈ ਨਾ।
ਧੱਕੇ ਨਾਲੇ ਪ੍ਰਸ਼ਾਦਾ ਵੀ ਛਕਾਤਾ ਭੈਣ ਨੇ, ਨਹੀਂ ਸਲਾਹ ਨਹੀਂ ਤੀ ਹੈਗੀ ਕੋਈ ਵੀ, ਕਹਿੰਦਾ ਤਿਆਰੀ ਕਰੀ।
ਚੱਲ ਕੋਈ ਨਹੀਂ, ਪਿਆਰ ਹੁੰਦਾ ਭੈਣਾਂ ਭਾਈਆਂ ਦਾ ਇਹ, ਜਿੱਥੇ ਪਿਆਰ ਆ ਉੱਥੇ ਟਾਈਮ ਨਹੀਂ ਦੇਖਿਆ ਜਾਂਦਾ।
ਹੋਰ ਕਿਆ।
ਹੋਰ ਫਸਲਬਾੜੀ? ਲੋ ਬਾਈ ਇੱਧਰ ਓਕੇ ਫਿਰ ਬਾਏ।
ਠੀਕ ਹੈ।
ਬਾਈ ਨਿਆਣੇ ਗਏ ਵੇ ਸਾਰੇ ਸਕੂਲ, ਇੱਕੋ ਤਾਂ ਸਾਡਾ ਭਾਣਜਾ ਉਰੇ, ਵਿੱਚੇ ਵਿੱਚ ਅਸੀਂ ਵੀ ਆਪਣੇ ਦੇਖਣੇ ਜਾ ਕੇ ਭੈਣ, ਦੋ ਬੰਦੇ।
ਉਹ ਤਾਂ ਹੈ ਬਾਈ, ਉਹ ਤਾਂ ਜਾਗਾ ਦੇਖਣਾ ਜ਼ਰੂਰੀ। ਉਹ ਤਾਂ ਜ਼ਰੂਰੀ ਹੈ।
ਭੈਣ ਤਾਂ ਕਹਿੰਦੀ ਪਰਮਵੀਰ ਨੂੰ ਤਾਂ ਲਿਆਉਂਦੇ ਜਸ਼ਨ ਦਾ, ਚੱਲ ਸਮਝਦਾਰ ਆ।
ਹਾਂ, ਜਸ਼ਨ ਤਾਂ ਚੱਲ ਉਹ ਕਰ, ਚੱਲ ਫੇਰ ਮਾਰ ਦੂੰ ਕਿਤੇ ਨਾ ਗੇੜਾ।
ਚੱਲ ਕੋਈ ਨਹੀਂ, ਠੀਕ ਆ। ਚਲੋ ਬਾਈ ਚੱਲਦੇ ਆ, ਮੌਸਮ ਬੱਦਲਵਾਈ ਵਾਲਾ ਹੋਇਆ ਵਾ। ਚੱਲ ਠੀਕ ਆ ਭੈਣ, ਸਤਿ ਸ਼੍ਰੀ ਅਕਾਲ।
ਧੁੱਪਾਂ ਦਾ।